Ajit web T V ਦੇ ਦਰਸ਼ਕੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਪ੍ਰੋਗਰਾਮ ਯੋਗ ਭਜਾਏ ਰੋਗ ਵਿੱਚ। ਦੋਸਤੋ, ਆਪਾਂ ਹਮੇਸ਼ਾ ਇੱਕ ਨਵਾਂ ਆਸਨ ਲੈ ਕੇ ਆਉਂਦੇ ਹਾਂ, ਜਿਹਦੇ ਵਿੱਚ ਕੋਸ਼ਿਸ਼ ਇਹ ਹੁੰਦੀ ਆ ਕਿ ਸਾਡੀ ਸਿਹਤ ਜਿਹੜੀ ਆ ਵਧੀਆ ਤੋਂ ਵਧੀਆ ਹੁੰਦੀ ਜਾਵੇ। ਅੱਜ ਜਿਹੜਾ ਆਸਨ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ, ਉਹਦਾ ਨਾਂ ਹੈ ਕਟੀ ਚੱਕਰ ਆਸਨ। ਕਟੀ ਕਹਿੰਦੇ ਆ ਕਮਰ ਨੂੰ, ਚੱਕਰ ਕਹਿੰਦੇ ਆ ਘੁਮਾਵ ਨੂੰ, ਪਹੀਏ ਨੂੰ, ਤੇ ਆਸਨ ਉਸ ਕਿਰਿਆ ਨੂੰ ਜਿਹੜੀ ਆਪਾਂ ਕਰਨ ਜਾ ਰਹੇ ਹਾਂ। ਦੋਸਤੋ, ਦਾ ਸਭ ਤੋਂ ਵੱਡਾ ਫਾਇਦਾ ਇਹ ਆ ਵੀ ਕਮਰ ਦੇ ਉੱਤੇ ਜਿਹੜੀ ਐਕਸਟਰਾ ਫੈਟ ਲੱਗੀ ਹੋਈ ਹੁੰਦੀ ਆ, ਉਹ ਘਟ ਜਾਂਦੀ ਆ, ਕਮਰ ਪਤਲੀ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਸਾਡੇ ਜਿਹੜੇ ਸ਼ੋਲਡਰ ਆ, ਕੰਧੇ ਆ, ਉਹ ਮਜ਼ਬੂਤ ਹੁੰਦੇ ਨੇ। ਤੇ ਇਹਦੇ ਆਪਾਂ ਤਿੰਨ ਤਰ੍ਹਾਂ ਦੀਆਂ ਇਹਦੀਆਂ ਵਿਧੀਆਂ ਕਰਾਂਗੇ ਤੇ ਮੈਨੂੰ ਯਕੀਨ ਹੈ ਕਿ ਤੁਸੀਂ ਮੇਰੇ ਨਾਲ ਇਸ ਆਸਨ ਦੀ ਕਿਰਿਆਵਾਂ ਨੂੰ ਕਰਨਾ ਸ਼ੁਰੂ ਕਰੋਗੇ। ਆਓ ਜੀ ਦੋਸਤੋ, ਆਪਾਂ ਸ਼ੁਰੂ ਕਰਦੇ ਹਾਂ ਕਟੀ ਚੱਕਰ ਆਸਨ। ਇਹਦੇ ਵਿੱਚ ਸਭ ਤੋਂ ਪਹਿਲਾਂ ਚਿਹਰੇ ਤੇ ਮੁਸਕਾਨ, ਕਿਉਂਕਿ ਮੁਸਕਾਨ ਸਾਡੇ ਲਈ, ਆਸਨਾਂ ਦੇ ਲਈ, ਪ੍ਰਾਣਾਯਾਮ ਦੇ ਲਈ ਬਹੁਤ ਹੀ ਜ਼ਰੂਰੀ ਚੀਜ਼ ਆ। ਤੇ ਆਪਾਂ ਨਾਲ ਸਾਹਾਂ ਧਿਆਨ ਕਰਦੇ ਹੋਏ ਦੋਨੇ ਸ਼ੋਲਡਰਸ ਨੂੰ, ਬਾਹਾਂ ਨੂੰ ਫੈਲਾਵਾਂਗੇ ਇਸ ਤਰ੍ਹਾਂ। ਇਹ ਪਹਿਲੀ ਵਿਧੀ ਆ। ਸਾਹ ਨੂੰ ਭਰਾਂਗੇ, ਸਾਹ ਛੱਡਦੇ ਹੋਏ ਅਸੀਂ ਰਾਈਟ ਸਾਈਡ ਨੂੰ ਮੂਵ ਕਰ ਜਾਵਾਂਗੇ ਇਸ ਤਰ੍ਹਾਂ ਤੇ ਪਿੱਛੇ ਦੇਖਾਂਗੇ ਨਾਲ। ਫਿਰ ਸਾਹ ਨੂੰ ਭਰਦੇ ਹੋਏ ਮਿਡਲ ਚ ਆਵਾਂਗੇ, ਫਿਰ ਸਾਹ ਨੂੰ ਛੱਡਦੇ ਹੋਏ ਇਸੇ ਤਰ੍ਹਾਂ ਹੀ ਲੈਫਟ ਸਾਈਡ ਦੇ ਉੱਤੇ, ਖੱਬੇ ਪਾਸੇ। ਫਿਰ ਸਾਹ ਨੂੰ ਭਰਦੇ ਹੋਏ ਮਿਡਲ ਵਿੱਚ, ਫਿਰ ਦੂਜੀ ਵਾਰੀ ਸਾਹ ਭਰਦੇ ਹੋਏ ਸੱਜੇ ਪਾਸੇ ਤੇ ਪਿੱਛੇ ਦੇਖਦੇ ਹੋਏ ਆਪਣੇ ਰਾਈਟ ਹੈਂਡ ਨੂੰ, ਹਾਂਜੀ। ਫਿਰ ਸਾਹ ਨੂੰ ਭਰਦੇ ਹੋਏ ਅਸੀਂ ਮਿਡਲ ਵਿੱਚ ਆਵਾਂਗੇ, ਗੱਭੇ ਆਵਾਂਗੇ। ਫਿਰ ਸਾਹ ਨੂੰ ਛੱਡਦੇ ਹੋਏ ਅਸੀਂ ਮੁੜਾਂਗੇ ਖੱਬੇ ਪਾਸੇ, ਯੈਸ, ਪਿੱਛੇ ਦੇਖਦੇ ਹੋਏ ਨਾਲੇ। ਫਿਰ ਸਾਹ ਨੂੰ ਭਰਦੇ ਹੋਏ ਸੈਂਟਰ ਵਿੱਚ, ਫਿਰ ਸਾਹ ਨੂੰ ਛੱਡਦੇ ਹੋਏ ਤੀਜੀ ਵਾਰੀ ਸਾਹ ਨੂੰ ਭਰਦੇ ਹੋਏ, ਹਾਂਜੀ, ਫੇਰ ਸਾਹ ਨੂੰ ਛੱਡਦੇ ਹੋਏ ਆਪਾਂ ਹੁਣ ਖੱਬੇ ਪਾਸੇ ਤੀਜੀ ਵਾਰੀ ਜੀ। ਫੇਰ ਸਾਹ ਨੂੰ ਭਰਦੇ ਹੋਏ ਮਿਡਲ ਵਿੱਚ। ਦੋਸਤੋ, ਇਹ ਸੀ ਸਾਡੀ ਪਹਿਲੀ ਵਿਧੀ, ਪਹਿਲਾ ਤਰੀਕਾ ਕਟੀ ਆਸਨ ਦਾ। ਕਟੀ ਆਸਨ ਦੇ ਬਹੁਤ ਹੀ ਲਾਭ ਨੇ, ਜਿਸ ਤਰ੍ਹਾਂ ਪੇਟ ਦੀ ਕਬਜ਼ ਵੀ ਜਿਹੜੀ ਹੈ ਉਹਦਾ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਆਰਾਮ ਮਿਲਦਾ ਹੈ। ਪੁਰਾਣੀ ਤੋਂ ਪੁਰਾਣੀ ਕਬਜ਼ ਵੀ ਕਹਿੰਦੇ ਟੁੱਟਦੀ ਆ। ਇੱਕ ਬਹੁਤ ਹੀ ਮਸ਼ਹੂਰ ਸਾਡੀ ਪ੍ਰਕਿਰਿਆ ਹੈ ਸ਼ੰਖ ਪ੍ਰਖਸ਼ਾਲਨ ਦੀ, ਤੇ ਉਹਦੇ ਵਿੱਚ ਅਸੀਂ ਇਸ ਆਸਨ ਦਾ ਪ੍ਰਯੋਗ ਵੀ ਕਰਦੇ ਹਾਂ। ਤੇ ਹੁਣ ਇਹਦੀ ਦੂਸਰੀ ਵਿਧੀ, ਦੋਨੇ ਆਰਮ ਸਿੱਧੀਆਂ, ਸਾਹ ਨੂੰ ਭਰੋ ਪਹਿਲਾਂ, ਸਾਹ ਨੂੰ ਛੱਡਦੇ ਹੋਏ ਫਿਰ ਆਪਾਂ ਮੁੜਾਂਗੇ ਸੱਜੇ ਪਾਸੇ, ਪਿੱਛੇ ਦੇਖਾਂਗੇ, ਪਿੱਛੇ ਦੀਵਾਰ ਨੂੰ ਜੋ ਵੀ ਨਜ਼ਰ ਆਂਦਾ ਬਿਲਕੁਲ ਬੈਂਡ ਹੋ ਜਾਓ। ਫਿਰ ਸਾਹ ਨੂੰ ਭਰਦੇ ਹੋਏ ਅੱਗੇ, ਯੈਸ, ਫਿਰ ਸਾਹ ਨੂੰ ਛੱਡਦੇ ਹੋਏ ਖੱਬੇ ਪਾਸੇ ਜੀ, ਸਾਹ ਨੂੰ ਭਰਦੇ ਹੋਏ ਮਿਡਲ ਵਿੱਚ, ਥੋੜਾ ਜਿਹਾ ਪੈਰਾਂ ਦਾ ਫਾਸਲਾ ਜ਼ਰੂਰ ਬਣਾਈ ਰੱਖਣਾ ਨਾਲ। ਫਿਰ ਸਾਹ ਨੂੰ ਛੱਡਦੇ ਹੋਏ, ਹਾਂਜੀ, ਪਿੱਛੇ ਸੱਜੇ ਪਾਸੇ, ਸਾਹ ਨੂੰ ਭਰਦੇ ਹੋਏ ਮਿਡਲ ਵਿੱਚ, ਸਾਹ ਨੂੰ ਛੱਡਦੇ ਹੋਏ ਖੱਬੇ ਪਾਸੇ, ਸਾਹ ਨੂੰ ਭਰਦੇ ਹੋਏ ਫਿਰ ਸੈਂਟਰ ਵਿੱਚ, ਮਿਡਲ ਵਿੱਚ, ਫਿਰ ਸਾਹ ਨੂੰ ਛੱਡਦੇ ਹੋਏ ਸੱਜੇ ਪਾਸੇ, ਯੈਸ, ਸਾਹ ਨੂੰ ਭਰਦੇ ਹੋਏ ਮਿਡਲ ਵਿੱਚ, ਫਿਰ ਸਾਹ ਨੂੰ ਛੱਡਦੇ ਹੋਏ ਖੱਬੇ ਪਾਸੇ ਜੀ, ਸਾਹ ਨੂੰ ਭਰਦੇ ਹੋਏ ਫਿਰ ਮਿਡਲ ਵਿੱਚ। ਦੋਸਤੋ, ਇਹ ਸੀ ਸਾਡੀ ਦੂਸਰੀ ਵਿਧੀ। ਤੇ ਇਸੇ ਤਰ੍ਹਾਂ ਹੀ ਹੁਣ ਆਪਾਂ ਤੀਸਰੀ ਵਿਧੀ, ਤੀਸਰਾ ਤਰੀਕਾ ਜਿਹੜਾ ਕਟੀ ਚੱਕਰ ਆਸਨ ਦੇ ਵਿੱਚ ਉਹਦਾ ਪ੍ਰਯੋਗ ਕਰਨ ਜਾ ਰਹੇ ਹਾਂ। ਉਹਦੇ ਵਿੱਚ ਅਸੀਂ ਕੀ ਕਰਾਂਗੇ, ਅਸੀਂ ਆਪਣਾ ਖੱਬਾ ਹੱਥ ਜਿਹੜਾ ਆਪਣੇ ਸੱਜੇ ਮੋਢੇ ਦੇ ਉੱਤੇ ਰੱਖਾਂਗੇ ਤੇ ਸੱਜਾ ਹੱਥ ਜਿਹੜਾ ਹੈਗਾ ਕਮਰ ਦੇ ਪਿਛਲੇ ਪਾਸੇ, ਯੈਸ, ਇੱਥੇ ਆ ਜਾਏਗਾ ਤੇ ਹਥੇਲੀ ਸਾਡੀ ਬਾਹਰ ਨੂੰ ਰਹੇਗੀ। ਤੇ ਪਹਿਲਾਂ ਸਾਹ ਭਰਾਂਗੇ ਅਸੀਂ, ਫਿਰ ਸਾਹ ਨੂੰ ਛੱਡਾਂਗੇ। ਸਾਹ ਨੂੰ ਛੱਡਦੇ ਹੋਏ ਅਸੀਂ ਫੇਰ ਸੱਜੇ ਪਾਸੇ ਮੁੜਾਂਗੇ, ਯੈਸ, ਹਾਂਜੀ, ਸਾਹ ਨੂੰ ਭਰਦੇ ਹੋਏ ਅਸੀਂ ਆ ਜਾਵਾਂਗੇ ਗੱਭੇ। ਫਿਰ ਇਸੇ ਤਰ੍ਹਾਂ ਹੀ ਆਪਾਂ ਹੱਥ ਨੂੰ ਕਰਾਂਗੇ ਸ਼ਿਫਟ, ਯਾਨੀ ਸੱਜਾ ਹੱਥ ਜਿਹੜਾ ਸਾਡੇ ਖੱਬੇ ਮੋਢੇ ਦੇ ਉੱਤੇ ਜਾਏਗਾ ਤੇ ਸਾਡਾ ਜਿਹੜਾ ਖੱਬਾ ਹੱਥ ਹੈ ਉਹ ਕਮਰ ਦੇ ਨੀਚੇ ਆ ਜਾਏਗਾ, ਹਥੇਲੀ ਸਾਡੀ ਬਾਹਰ ਨੂੰ ਰਹੇਗੀ। ਫਿਰ ਆਪਾਂ ਸਾਹ ਨੂੰ ਛੱਡਾਂਗੇ ਤੇ ਮੁੜਾਂਗੇ ਪਿੱਛੇ ਨੂੰ ਖੱਬੇ ਪਾਸੇ, ਸਾਹ ਨੂੰ ਭਰਦੇ ਹੋਏ ਮਿਡਲ ਵਿੱਚ, ਫਿਰ ਦੂਜੇ ਪਾਸੇ ਇਸੇ ਤਰ੍ਹਾਂ ਹੀ। ਯੈਸ, ਥੋੜੀ ਦੇਰ ਰੁਕਣਾ ਹੈ ਨਾਲ ਆਪਾਂ, ਜਿਸ ਲਈ ਆਪਾਂ ਮੁੜਾਂਗੇ ਥੋੜੇ ਕੁ ਉੱਥੇ ਰੁਕਾਂਗੇ, ਫਿਰ ਸਾਹ ਨੂੰ ਭਰਦੇ ਹੋਏ ਅਸੀਂ ਮਿਡਲ ਵਿੱਚ ਆਵਾਂਗੇ। ਫਿਰ ਆਪਾਂ ਪੋਸਚਰ ਚੇਂਜ ਕਰਾਂਗੇ, ਯਾਨੀ ਕਿ ਸਾਡਾ ਸੱਜਾ ਹੱਥ ਖੱਬੇ ਮੋਢੇ ਦੇ ਉੱਤੇ ਤੇ ਖੱਬਾ ਹੱਥ ਜਿਹੜਾ ਹੈਗਾ ਸਾਡਾ ਕਮਰ ਦੇ ਉੱਤੇ ਸੱਜੀ ਸਾਈਡ ਤੇ ਆ ਜਾਏਗਾ। ਮੁੜਾਂਗੇ ਅਸੀਂ ਪਿੱਛੇ ਨੂੰ ਖੱਬੇ ਪਾਸੇ, ਕੁਝ ਕੁ ਰੁਕਾਂਗੇ, ਫਿਰ ਸਾਹ ਨੂੰ ਭਰਦੇ ਹੋਏ ਅਸੀਂ ਆ ਜਾਵਾਂਗੇ ਮਿਡਲ ਵਿੱਚ। ਫਿਰ ਅਸੀਂ ਰਿਪੀਟ ਕਰਾਂਗੇ ਦੂਜੇ ਪਾਸੇ ਇਸੇ ਤਰ੍ਹਾਂ ਹੀ। ਸਾਹ ਨੂੰ ਪਹਿਲਾਂ ਭਰਾਂਗੇ, ਫਿਰ ਸਾਹ ਨੂੰ ਛੱਡਾਂਗੇ। ਯੈਸ, ਤੇ ਮੁੜ ਜਾਵਾਂਗੇ ਦੂਜੇ ਪਾਸੇ ਜੀ, ਯਾਨੀ ਸੱਜੇ ਪਾਸੇ। ਪੈਰ ਤੁਹਾਡੇ ਜੰਮੇ ਰਹਿਣ ਬਿਲਕੁਲ ਧਰਤੀ ਦੇ ਉੱਤੇ। ਫਿਰ ਸਾਹ ਨੂੰ ਭਰਦੇ ਹੋਏ ਅਸੀਂ ਆਵਾਂਗੇ ਮਿਡਲ ਵਿੱਚ। ਫਿਰ ਦੂਜੇ ਪਾਸੇ ਰਿਪੀਟ ਕਰਾਂਗੇ, ਸ਼ਿਫਟ ਕਰਦੇ ਹੋਏ ਆਪਣੇ ਹੱਥਾਂ ਨੂੰ ਕਮਰ ਦੇ ਉੱਤੇ ਤੇ ਮੋਢੇ ਦੇ ਉੱਤੇ, ਤੇ ਸਾਹ ਨੂੰ ਛੱਡਦੇ ਹੋਏ ਪਿੱਛੇ ਮੁੜ ਜਾਵਾਂਗੇ ਅਸੀਂ। ਫਿਰ ਸਾਹ ਨੂੰ ਭਰਦੇ ਹੋਏ ਅਸੀਂ ਮਿਡਲ ਚ ਆ ਜਾਵਾਂਗੇ। ਦੋਸਤੋ, ਇਹ ਸੀ ਸਾਡਾ ਕਟੀ ਚੱਕਰ ਆਸਣ। ਇਹਦੀਆਂ ਤਿੰਨ ਵਿਧੀਆਂ, ਤਿੰਨ ਤਰੀਕੇ ਜਿਹੜੇ ਆਪਾਂ ਕੀਤੇ ਨੇ। ਜੇ ਆਪਾਂ ਇਹਨੂੰ ਅਪਣਾਵਾਂਗੇ, ਇਹਦਾ ਯੂਜ਼ ਕਰਾਂਗੇ ਔਰ ਪੂਰੇ ਆਨੰਦ ਨਾਲ ਕਰਾਂਗੇ ਤੇ ਇਹਦੇ ਲਾਭ ਸਾਨੂੰ ਅਵਸ਼ ਮਿਲਣਗੇ। ਦੋਸਤੋ, ਆਪਾਂ ਅਗਲੀ ਵਾਰੀ ਫੇਰ ਮਿਲਾਂਗੇ ਤੁਹਾਨੂੰ ਇੱਕ ਹੋਰ ਨਵੇਂ ਆਸਨ ਦੇ ਨਾਲ। ਧੰਨਵਾਦ।